Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
अ, सर, इधर बंकरपुर में अ, फाटक के पीछे एक सड़क बनाई जा रही है और काम बड़ी प्रोग्रेस से अच्छी तरीके से चल रहा है, तो उस बारे में सर क्या कहना है आपका?
ਹਾਂਜੀ। ਮੈਮ, ਪਾਰਟਿਕੂਲਰ ਕਿਹੜੀ ਅ, ਜੋ ਸਾਈਟ ਅਮਰਦੀਪ ਕਲੋਨੀ ਦੇ ਨਾਲ ਲੱਗਦੀ ਹੈ?
ਹਾਂ ਹਾਂ, ਜੋ ਜੋ ਟਰੈਕ ਹੈ ਨਾ, ਟਰੈਕ ਦੇ ਨਾਲ ਨਾਲ ਭੰਕਰ ਜਿੱਥੇ ਅੱਗੇ ਸਟੇਡੀਅਮ।
ਹਾਂਜੀ, ਟਰੈਕ। ਹਾਂ ਸਰ, ਉਧਰ ਇੱਕ ਸਾਡਾ ਅਮਰਦੀਪ ਕਲੋਨੀ 'ਚ ਕੰਮ ਚੱਲ ਰਿਹਾ, ਮੇਰੇ ਖਿਆਲ ਉਹਦੇ ਬਾਰੇ ਗੱਲ ਕਰ ਰਹੇ ਹੋ ਤੁਸੀਂ। ਉਹ ਸਾਡੀ ਚੱਲ ਰਹੀ ਹੈ ਜੀ, ਕੰਮ ਚੱਲ ਰਿਹਾ ਜੀ।
वो सर जो साइड में चल रहा है प्रोजेक्ट, वो अमरदीप कॉलोनी है?
I don't know ma'am, ਉਹ ਰੋਡ ਹੈ, ਕੌਜਵੇਲ ਜਾਂਦੀ ਹੈ, ਉਹ ਸਾਡੀ ਸਰਕਾਰੀ ਸੜਕ ਹੈ ਤੇ ਉਹਦਾ ਕੰਮ ਪਾਸ ਹੈ ਜੀ, ਉਹ ਚੱਲ ਰਿਹਾ ਜੀ।
अच्छा।
और सर, अ, क्षेत्र में बहुत सारी ऐसी सड़कें हैं जो बनाने की जरूरत है, लेकिन जहाँ पे आबादी ही नहीं है वहाँ पे नगर कौंसिल बना रही है जी।
ਸਰ, ਐਦਾਂ ਹੁੰਦਾ ਹੈ ਜੀ, ਇਹ ਜੋ ਕੰਮ ਪਾਸ ਹੁੰਦੇ ਆ ਸਾਡੇ ਹਾਊਸ 'ਚ ਪਾਸ ਕੀਤੇ ਜਾਂਦੇ ਆ ਜੀ, ਵੀ ਕੋਈ ਵੀ ਸੜਕ ਹੈ ਜਾਂ ਉਹ ਹੈ, ਇਹ ਸਾਡੀ ਅਥਾਰਟੀ ਨਹੀਂ ਹੁੰਦੀ ਆਫੀਸਰ ਦੀ, ਇਹ ਹਾਊਸ 'ਚ ਲਿਆਏ ਜਾਂਦੇ ਆ, ਸਾਰੇ ਮੈਂਬਰ ਸਾਹਿਬਾਨ ਪਾਸ ਕਰਦੇ ਆ, ਉਹ ਤੋਂ ਬਾਅਦ ਹੀ ਅੱਗੇ ਪ੍ਰੋਸੀਡ ਹੁੰਦਾ ਹੈ ਜੀ।
हाउस मतलब?
ਹਾਊਸ ਸਾਡਾ ਅ, ਆਪਣਾ ਜਿਹੜਾ ਕਾਉਂਸਲਰਸ ਦਾ ਜਿਹੜਾ ਉਹ ਮੀਟਿੰਗ ਹੁੰਦੀ ਹੈ ਨਾ ਮੈਮ, ਮਤੇ ਰੈਜ਼ੋਲੂਸ਼ਨਸ ਪਾਸ ਹੁੰਦੇ ਆ।
ओके।
ਹਾਊਸ ਸਾਡਾ ਐਮਸੀਸ ਦਾ, ਕਾਉਂਸਲਰਸ, ਪ੍ਰਧਾਨ ਜੀ।
ਅ,
एमसी में जो
ਆ
ਕੀ ਸਰ ਇਹ ਜਾਇਜ਼ ਹੈ ਸਰ, ਜਿੱਥੇ ਆਬਾਦੀ ਨਹੀਂ ਹੈ ਉੱਥੇ ਸੜਕ ਬਣਾ ਦਿੱਤੀ ਜਾਂਦੀ ਹੈ ਜੀ?
ਨਹੀਂ ਸਰ, ਉਹ ਐਕਚੁਅਲੀ ਸਰ ਆਵਾਜਾਈ ਹੈ ਜੀ ਉਸ ਸੜਕ ਤੇ, ਉਹ ਇਦਾਂ ਤਾਂ ਹੈ ਨਹੀਂ ਵੀ ਤੁਸੀਂ ਕਹਿ ਰਹੇ ਹੋ ਵੀ ਉੱਥੇ ਨਹੀਂ। ਉਹ ਸਾਰਾ ਜਦੋਂ ਪਿੱਛੇ ਫਾਟਕ ਬੰਦ ਹੋਇਆ ਸੀਗਾ ਤੇ ਉੱਥੋਂ ਸਾਰਾ ਸੈਕਿੰਡ ਰੂਟ ਆਪਸ਼ਨਲ ਚੱਲ ਰਿਹਾ ਹੈਗਾ ਜੀ ਉੱਧਰ।
ਤੇ ਸਰ ਕਿੰਨੇ ਕੁ ਦਾ ਟੈਂਡਰ ਸੀ ਸਰ ਇਹ?
ਇਹ ਚੁਤਾਲੀ ਲੱਖ ਦਾ ਹੈ ਜੀ।
ਚੌਦਾਂ ਲੱਖ ਦਾ।
ਹਾਂਜੀ।
ਤੇ ਲੋਕ ਸਰ ਇਹੋ ਜਿਹੇ ਜੋ ਅ, ਨਗਰ ਕੌਂਸਲ ਵੱਲੋਂ ਮਤਲਬ ਕਿ ਕੰਮ ਕੀਤੇ ਜਾਂਦੇ ਉਸ ਤੇ ਪ੍ਰਸ਼ਨ ਚਿੰਨ੍ਹ ਲਗਾਉਂਦੇ ਜੀ ਕਿ ਇਹ ਅ, ਕਿਸੇ ਨਾ ਕਿਸੇ ਨੂੰ ਅ, ਨਿੱਜੀ ਫਾਇਦਾ ਪਹੁੰਚਾਉਣ ਵਾਸਤੇ ਬਣਾਏ ਜਾਂਦੇ।
ਨਹੀਂ, ਐਦਾਂ ਕੁਝ ਨਹੀਂ ਸਰ, ਕਰਨੇ ਵਾਲੇ ਤਾਂ ਬਹੁਤ ਕੁਝ ਕਹਿੰਦੇ ਆ, ਪਰ ਦੇਖੋ ਜੋ ਤੁਹਾਡੇ ਸਾਹਮਣੇ ਹੈ, ਕੋਈ ਲੁੱਕ ਕੇ ਨਹੀਂ ਹੋ ਰਿਹਾ ਕੰਮ, ਕੰਮ ਵਧੀਆ ਹੋ ਰਿਹਾ।
ਜੀ ਸਾਹਿਬ,
ਤੇ ਉੱਥੇ ਸੜਕ ਵੀ ਸਰ ਮੈਂ ਤੁਹਾਨੂੰ ਦੱਸਿਆ ਜੀ, ਜਦੋਂ ਫਾਟਕ ਬੰਦ ਹੋਇਆ ਸੀਗਾ ਪੂਰੇ ਡੇਰਾਬੱਸੀ ਦਾ ਜਿਹੜਾ ਹੈਗਾ ਟ੍ਰੈਫਿਕ ਉੱਧਰ ਡਾਇਵਰਟ ਹੋਇਆ ਤੇ ਉਹ ਇੱਕ ਸੈਕਿੰਡ ਰੂਟ ਹੈਗਾ ਮੇਰੇ ਖਿਆਲ ਡੇਰਾਬੱਸੀ ਦੇ ਵਾਸੀਆਂ ਲਈ, ਇਨ ਕੇਸ ਜੇ ਉਹ ਵਾਲਾ ਰਸਤਾ ਕਲੋਜ਼ ਹੁੰਦਾ ਹੈਗਾ ਜੀ ਸਫਰ।
ਜੀ ਸਾਹਿਬ, ਉਸੇ ਰੋਡ ਤੇ ਇੱਕ ਨਵਾਂ ਪ੍ਰੋਜੈਕਟ ਵੀ ਬਣ ਰਿਹਾ ਸਾਹਮਣੇ, ਉਸ ਬਾਰੇ ਵੀ ਕੋਈ ਨੌਲੇਜ ਹੈਗੀ ਹੈ?
ਸਰ, ਮੈਨੂੰ ਨੌਲੇਜ ਨਹੀਂ ਹੈਗੀ, ਪ੍ਰੋਜੈਕਟ ਮੈਂ ਵੀ ਡੀਲ ਨਹੀਂ ਕਰਦਾ, ਮੈਨੂੰ ਨਹੀਂ ਪਤਾ ਹੈਗਾ ਜੀ।
सर जब सड़क बनी है ना, तो वो जो एसटीपी तो होगा ही नहीं बिल्कुल भी वहां पर, लेकिन जो मेन नाला है उसी में सारा उसका पानी
ਹਾਂਜੀ।
ਪਾਈਪੇਜ ਲੱਗੀ।
पाइप डाल रखी है और उसी के ऊपर आपने सड़क बना दी।
ਨਹੀਂ, ਨਾਲਾ ਤਾਂ ਮੈਮ ਰੇਨ ਵਾਟਰ ਦਾ ਪਾਈਪ ਹੈ, ਉਹ ਕਿਹੜਾ ਮੈਮ ਕੋਈ ਰੇਨ ਵਾਟਰ ਦਾ ਪਾਈਪ ਹੀ ਹੈ ਜੀ ਮੈਮ।
रेन नहीं है सर, रेन वाटर।
ਉਹ ਡਰੇਨੇਜ ਤਾਂ ਮੈਮ ਦਵਾਂਗੇ ਹੀ ਨਾ ਜੀ, ਸੜਕ ਬਣਾਵਾਂਗੇ ਉੱਪਰ।
ਨਹੀਂ, ਅਸੀਂ ਕਲੋਨੀ ਦੀ ਗੱਲ ਕਰ ਰਹੇ ਹਾਂ, ਉਹ ਜਿਹੜੀ ਕਲੋਨੀ ਬਣ ਰਹੀ ਹੈ ਉੱਥੇ, ਉਹ ਕਲੋਨੀ ਵਾਲਿਆਂ ਨੇ ਕੋਈ ਐਸਟੀਪੀ ਵਗੈਰਾ ਤਾਂ ਹਜੇ ਲਾਇਆ ਨਹੀਂ ਹੋਇਆ ਤੇ ਉੱਥੇ ਪਾਈਪਾਂ ਵਗੈਰਾ ਵੀ ਪਾਈਆਂ।
ਹਾਂਜੀ ਹਾਂਜੀ। ਸਰ ਦੇਖੋ ਸਰ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਉਹ ਮੇਰਾ ਯਾਨੀ ਮੈਟਰ ਨਹੀਂ ਹੈ, ਮੈਨੂੰ ਨਹੀਂ ਪਤਾ ਹੈਗਾ ਵੀ ਕਿਆ ਸਪੈਸੀਫਿਕੇਸ਼ਨ ਹੈ ਕਲੋਨੀਜ਼ ਦੀ ਕੀ ਹੁੰਦੀਆਂ, ਕਿਉਂਕਿ ਮੈਂ ਹਾਂਜੀ ਹਾਂਜੀ।
एक आखिरी सवाल, क्या ऐसा अ, आप भी मानते हैं ना कि जहां एमसी ऑफिस को कोई बेनिफिशियल ऐसा नहीं दिखता कि यहाँ पे सड़क बननी चाहिए, लोगों को परेशानी हो रही है, अगर हम अपनी वीडियो में वो दिखाएंगे तो वहां पे ज्यादा आवाजाही नहीं है, ठीक है?
ਨਹੀਂ ਨਹੀਂ, ਆਵਾਜਾਈ ਮੈਮ ਪੂਰੀ ਹੈ, ਉਹ ਬਹੁਤ ਚ- ਤੁਸੀਂ ਕਿਸੇ ਨੂੰ ਵੀ ਲੋਕਲਸ ਨੂੰ ਪੁੱਛੋ, ਉਹ ਸੜਕ ਮੈਮ ਐਦਾਂ ਨਹੀਂ ਹੈ ਵੀ ਉੱਥੇ ਆਵਾਜਾਈ ਨਹੀਂ ਹੈ।
तो सर, पहले काम इसका क्यों रुका पड़ा था? काफी समय से तो रुका पड़ा था वो काम।
मैम, वो तो-
अब अचानक जैसे ही ये कॉलोनी डेवलप हुई, सड़क भी डेवलप हो गई।
ਮੈਮ, ਐਦਾਂ ਕੁਝ ਨਹੀਂ ਹੁੰਦਾ। ਦੇਖੋ ਮੈਮ, ਇਹ ਤਾਂ ਹੁਣ ਪ੍ਰਾਇੋਰਟੀ ਹੁੰਦੀ ਹੈ। ਹੁਣ ਹਜੇ ਵੀ ਇੰਨੀਆਂ ਸੜਕਾਂ ਕੌਂਸਲ 'ਚ ਹੈਗੀਆਂ ਹੈਗੀਆਂ ਤੁਸੀਂ ਜਾਓਗੇ ਵੀ ਜਿਨ੍ਹਾਂ ਦਾ ਕੰਮ ਹੋਣੇ ਵਾਲਾ ਹੈਗਾ।
ਜੀ, ਜੀ, ਜੀ।
ਪਰ ਦੇਖੋ, ਫੰਡਸ ਦੀ ਹੁੰਦੀ ਹੈ ਤੇ ਉਹਦੇ ਨਹੀਂ ਬਾਕੀ ਹਾਊਸ 'ਚ ਵੀ ਕਿਵੇਂ ਪ੍ਰਾਇੋਰਟਾਈਜ਼ ਕਰਨਾ ਹੁੰਦਾ ਨਾ, ਕਿਹੜੇ ਕੰਮ ਨੂੰ ਪਹਿਲਾਂ ਪ੍ਰਾਇੋਰਟਾਈਜ਼ ਕਰਦੇ ਆ ਨਾ। ਸਾਡੀ ਲੋਕਲ ਗਵਰਨਮੈਂਟ ਹੈ ਜੀ, ਜਿੱਦਾਂ ਸਾਡੇ ਐਮਸੀ ਸਾਹਿਬਾਨ, ਜਿੱਦਾਂ ਹਾਊਸ 'ਚ ਮਤਾ ਪਾਸ ਹੁੰਦਾ, ਉਸ ਹਿਸਾਬ ਨਾਲ ਹੀ ਹੋਣਾ ਜੀ।
ਜੀ ਸਾਹਿਬ, ਕੀ ਸਮਝੇ ਕਿ ਜਿੱਥੇ ਨਵੀਂ ਕਲੋਨੀ ਬਣ ਰਹੀ ਹੈ ਉਸ ਨੂੰ ਪ੍ਰਾਇੋਰਟੀ ਪਹਿਲਾਂ ਦਿੱਤੀ ਜਾਂਦੀ ਹੈ ਤੇ ਜਿੱਥੇ ਆਲਰੇਡੀ ਲੋਕ
ਐਦਾਂ ਕੁਝ ਨਹੀਂ ਹੈ ਸਰ, ਜਿੱਦਾਂ ਲੋਕ ਸਰ ਲੋਕਾਂ ਦੀ ਡਿਮਾਂਡ ਦੇ ਮੁਤਾਬਿਕ ਹੀ ਅਸੀਂ ਕੰਮ ਕਰਦੇ ਹਾਂ। ਲੋਕਾਂ ਦੀ ਜਿਹੜੀ ਡਿਮਾਂਡ ਹੁੰਦੀ ਹੈ, ਸਾਡੇ ਕਾਉਂਸਲਰ ਸਾਹਿਬਾਨ ਆਪਣੇ ਹਾਊਸ 'ਚ ਰੱਖਦੇ ਆ ਜੀ, ਉਹਦੇ ਹਿਸਾਬ ਨਾਲ ਹੀ ਜੀ ਅਸੀਂ ਅੱਗੇ ਕੰਮ ਨੂੰ ਸਿਰੇ ਚਾੜਦੇ ਹਾਂ ਜੀ।
ठीक है, बस।
ਦੇਖੋ ਸੜਕਾਂ ਦਾ ਹਾਲ ਪਹਿਲੇ ਦੇਖੋ ਜੀ, ਟੋਏ ਪੁੱਟੇ ਆ ਪਹਿਲੇ ਤਾਂ ਉਰੇ ਲੰਘਣਾ ਬੱਚਿਆਂ ਕੇ ਲੰਘਣਾ, ਜੋ ਬੱਚੇ ਮਤਲਬ ਸਕੂਲ ਜਾਂਦੇ ਆ ਜਾਂ ਆਮ ਜਨਤਾ ਆ, ਬਹੁਤ ਮਤਲਬ ਪ੍ਰੋਬਲਮ ਹੋ ਰਹੀ ਹੈ ਜੀ। ਠੀਕ ਹੈ, ਔਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਸੜਕਾਂ ਦਾ ਹਾਲ ਕੀ ਹੈ। ਠੀਕ ਹੈ ਨਾ? ਉਰੇ ਕੋਈ ਮਤਲਬ ਕੋਈ ਦੇਖਣ ਆਉਂਦੇ ਆ, ਪੁੱਟ ਪੱਟ ਕੇ ਟੋਏ ਚਲੇ ਜਾਂਦੇ ਆ, ਕੋਈ ਮਤਲਬ ਮ- ਫੇਰਾ ਪਾਉਂਦੇ ਨਹੀਂ ਜੀ ਉੱਧਰ।
आप ठेकेदार हैं या?
नहीं, हम तो लेबर वाले हैं।
अच्छा, तो ये सड़क कहाँ तक बना रहे हो?
सड़क बनाते आ रहे हैं वहीं धर्मशाला के पास से। सड़क बनना तो आगे तक है, लेकिन फिलहाल अभी यहीं तक बनेगा।
हाँ।
उसके बाद या तो टाइल बन रहा है या अ, अफसर के आदेश से जिस हिसाब से टेंडर होगा उसी हिसाब से बन रहा है।
अच्छा, अभी यहाँ का टे- यहाँ तक का टेंडर है और यहाँ तक बन गया?
हाँ, अभी यहीं तक बन रहा है, फिर अब आगे सर लोग जो कहे आगे तक बनेगा। वैसे बनना है वो पुल तक।
हाँ।
आगे जो पुल है क्रॉसिंग रेलवे से नीचे से, वहाँ तक बनना है।
अच्छा।
हाँ, उसमें ज्वाइंट होना है।
ये कितने फुट की चौड़ाई की सड़क है?
ये तेईस फुट नौ इंची की चौड़ाई है।
अच्छा, ये पुल से जो उधर को तो रास्ता बिल्कुल खराब है, उधर नहीं बनना अभी रास्ता?
ये हम नहीं बता सकते सर, ये आगे अफसर लोग बताएंगे, ये हम नहीं बता सकते हैं।
अच्छा। मतलब यहाँ तक बनना है, यहाँ तक आपको पता है बस?
हाँ, वहाँ तक पता है, वहाँ तक बनेगा। फिलहाल अभी यहाँ तक टाइल खत्म हो गया है, यहाँ तक बना लिए हैं, आगे वो पुल तक बनने का है, आगे जो
पुल भी गड़ा बहुत।
ਬਾਰੇ ਜੀ।
ਹਾਲਤ ਸਰ ਦੇਖ ਲਓ, ਆਹ ਹਾਲ ਹੈ ਜੀ। ਦੇਖੋ, ਹੁਣ ਆਇਆ ਰੂਟ ਲਾ ਕੇ ਆਏ, ਚਲੋ ਹੁਣ ਤਾਂ ਬੱਚੇ ਨਹੀਂ ਹੈ ਗੱਡੀ 'ਚ। ਇੱਧਰ ਖੱਡਾ ਮਾਰ ਕੇ ਛੱਡਿਆ ਹੋਇਆ। ਪਹਿਲਾਂ ਗੱਡੀ ਪਹਿਲਾਂ ਵੀ ਮੇਰੀ ਗੱਡੀ ਚਾਰ ਵਾਰ ਫਸੀ ਆ ਉਰੇ। ਹੁਣ ਵੀ ਇਹ ਦੇਖੋ, ਇਹਦੇ ਉੱਤੇ ਕੁਝ ਨਹੀਂ ਰੱਖਿਆ ਹੋਇਆ, ਕੁਝ ਨਹੀਂ ਆ, ਬੁਰਾ ਹਾਲ ਆ। ਜਦ ਕਿ ਦੇਖਣਾ ਹੋਰ ਹੋਰ ਪਾਸੇ ਸੜਕਾਂ ਪੱਟ ਪੱਟ ਕੇ ਬਣਾ ਰਹੇ ਆ, ਇਹਦਾ ਕੋਈ ਨਹੀਂ ਦੇਖ ਰਿਹਾ ਇਹਨੂੰ। ਇਦਾਂ ਹੀ ਇੱਕ ਲੰਬੇ ਸਮੇਂ ਤੋਂ ਕਹਿ ਸਕਦੇ ਆ ਇਹਨੂੰ ਵੀ ਬਹੁਤ ਬੁਰਾ ਹਾਲ ਹੈ, ਗੰਦ ਹੈ, ਭਰਿਆ ਪਿਆ, ਰਹਿਣਾ ਔਖਾ ਹੋਇਆ ਪਿਆ ਜੀ ਉਰੇ ਇਸ ਕਲੋਨੀ 'ਚ। ਆਪਣਾ ਘਰ ਹੈ ਅੱਗੇ।
ਅੱਛਾ।
ਬਹੁਤ ਬੁਰਾ ਹਾਲ ਹੈ।
ਸੜਕਾਂ ਟੁੱਟੀਆਂ ਹੋਈਆਂ ਹੈ?
ਪੂਰਾ ਬੁਰਾ ਹਾਲ ਹੈ ਜੀ, ਟੁੱਟੀਆਂ ਕਿਆ, ਕਦੀ ਬਣੀ ਨਹੀਂ ਹੈ।
ਕਦੀ ਬਣੀ ਨਹੀਂ। ਨਗਰ ਕੌਂਸਲ ਦੀ ਕਾਰਗੁਜ਼ਾਰੀ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਬੇਕਾਰ ਹੈ ਜੀ। ਆਂਦੇ ਆ ਹੁਣ ਇਹ ਕੋਈ ਖੱਡਾ ਮਾਰਨੇ ਵਾਲੀ ਗੱਲ ਹੈ, ਗੱਡੀ ਫਸ ਗਈ, ਬਤਾਓ। ਇੱਕ ਤਾਂ ਰੂਟ ਲਾ ਕੇ ਆਏ ਆ, ਹੁਣ ਇਹਨੂੰ ਕੱਢੀਏ ਗੱਡੀ ਨੂੰ, ਐਡੀ ਵੱਡੀ ਗੱਡੀ ਕਿੱਧਰ।
ਬੱਚੇ ਹੋਣ ਤਾਂ ਹਾਦਸਾ ਵੀ ਹੋ ਸਕਦਾ ਸੀ।
ਬੱਚੇ ਹੁੰਦੇ ਸਰ, ਸੱਟ ਚੋਟ ਲੱਗ ਲੱਗ ਸਕਦੀ ਸੀ।
ਇਹ ਸੜਕਾਂ ਦੀ ਹਾਲਤ ਬਹੁਤ ਬੁਰੀ ਹੈ ਜੀ, ਤੁਸੀਂ ਆਪ ਦੇ ਦੇਖ ਸਕਦੇ ਹੋ, ਇੱਥੇ ਦਾ ਬੰਦਾ ਪੈਦਲ ਨਹੀਂ ਨਿਕਲ ਸਕਦਾ ਜੀ। ਸਾਨੂੰ ਤਾਂ ਜੀ ਇੰਨਾ ਬੁਰਾ ਹਾਲ ਹੋ ਰੱਖਿਆ ਹੈ ਕਿ ਆਪਾਂ ਆਪਣੇ ਕੋਈ ਰਿਸ਼ਤੇਦਾਰ ਨਹੀਂ ਬੁਲਾ ਸਕਦੇ, ਇੱਧਰ ਕੋਈ ਪੈਦਲ ਨਹੀਂ ਲੰਘ ਸਕਦਾ ਜੀ।
ਠੀਕ ਹੈ ਜੀ।
ਬਾਰਿਸ਼ ਜਦੋਂ
ਤੇ ਜਦੋਂ ਬਾਰਿਸ਼ ਇਹ ਜੇ ਸ਼ੁਰੂ ਤੋਂ ਹੀ ਜਦੋਂ ਦੀ ਕਲੋਨੀ ਕੱਟੀ ਹੋਈ, ਜਦੋਂ ਸਾਡੇ ਮਕਾਨ ਪੈ ਰੱਖੇ ਆ ਜੀ ਉਰੇ, ਉਸ ਟਾਈਮ ਤੇ ਇੱਥੇ ਇੰਨਾ ਬੁਰਾ ਹਾਲ ਹੈ ਕਿ ਸੜਕ ਤੇ ਛੱਡੋ, ਬਸ ਤੀਏ ਦਿਨ ਆਉਂਦੇ ਐਮਸੀ ਵਾਲੇ, ਆਪਣਾ ਟੋਆ ਪੁੱਟ ਕੇ ਚਲੇ ਜਾਂਦੇ ਆ, ਨਾ ਕੋਈ ਨਿਗਰਾਨੀ ਕਰਦਾ। ਸਾਡਾ ਘਰ ਗਿਰਨ ਤੋਂ ਬਚਿਆ ਜੀ, ਉਹ ਦਿਖਾਓ ਤੁਸੀਂ ਉੱਥੇ, ਸਾਡਾ ਘਰ ਤੋਂ ਗਿਰਨ ਤੋਂ ਬਚਿਆ। ਇੰਨਾ ਵੱਡਾ ਟੋਇਆ ਸੀਗਾ, ਉਹ ਅਸੀਂ ਆਪ ਬੋਲ ਬੋਲ ਕੇ ਬੰਦ ਕਰਵਾਇਆ ਆ, ਨਹੀਂ ਤਾਂ ਸਾਡੀ ਗੱਡੀ ਵੀ ਗਿਰ ਜਾਣੀ ਸੀ, ਸਭ ਕੁਝ ਹੋ ਜਾਣਾ ਸੀ। ਇੱਥੋਂ ਦੋ ਪਹੀਆ ਵਾਹਨ ਨਹੀਂ ਢੰਗ ਨਾਲ ਲੰਘ ਸਕਦਾ, ਇੰਨਾ ਬੁਰਾ ਹਾਲ ਹੈ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਕਿ ਪਲੀਜ਼ ਇੱਥੇ ਆ ਕੇ ਠੀਕ ਕਰੋ ਜੋ ਵੀ ਹੈਗਾ, ਇੱਥੇ ਗਲੀਆਂ ਦਾ ਬਣਾਓ। ਇਸ ਇਹ ਵੀ ਏਰੀਆ ਮੁਬਾਰਕਪੁਰ ਮੀਰਪੁਰ ਦੇ ਅੰਡਰ ਆਂਦਾ ਹੈ, ਇਹਦੇ ਵੱਲ ਧਿਆਨ ਦਿਓ ਔਰ ਇਹਦੀ ਸੜਕਾਂ ਦਾ ਜਲਦ ਤੋਂ ਜਲਦ ਨਿਕਾਸ ਕਰੋ। ਸਭ ਤੋਂ ਪਹਿਲਾਂ ਧਿਆਨ ਤੁਹਾਨੂੰ ਇੱਧਰ ਦੇਣਾ ਚਾਹੀਦਾ ਜੀ।
ਨਗਰ ਕੌਂਸਲ ਅ, ਖੇਤਰ ਦੇ ਵਿੱਚ ਸੜਕਾਂ ਬਣਾ ਰਹੀ ਹੈ ਜੀ, ਕੀ ਉੱਥੇ ਜਾਇਜ਼ ਕੰਮ ਹੈ ਜੀ?
ਦੇਖੋ, ਉੱਥੇ ਜਾਇਜ਼ ਹੋਊਗਾ।
ਬੁਰਾ ਹਾਲ ਹੈ, ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰਾ। ਆਹ ਦੇਖ ਲਓ ਗਲੀਆਂ ਦਾ ਇੰਨਾ ਬੁਰਾ ਹਾਲ ਹੈ, ਇੱਥੇ ਕੋਈ ਕੁਝ ਨਹੀਂ ਕਰਦਾ। ਜਦੋਂ ਦਾ ਇਹਨਾਂ ਨੇ ਜ਼ਮੀਨ ਵੇਚਣੀ ਸੀ, ਮਕਾ- ਦੇਣੇ ਸੀਗੇ, ਫਿਰ ਤਾਂ ਬਹੁਤ ਵਧੀਆ ਸੀ ਕਿ ਹਾਂ ਚਲੋ ਠੀਕ ਹੈ ਗਲੀਆਂ ਉਹ ਕਰਾਂਗੇ, ਪਰ ਕੋਈ ਇੱਥੇ ਗਲੀਆਂ ਨਹੀਂ ਬਣਾ ਰਿਹਾ, ਕੁਝ ਨਹੀਂ ਕਰ ਰਿਹਾ ਔਰ ਸਾਡੇ ਵਰਗਿਆਂ ਦਾ ਬਹੁਤ ਬੁਰਾ ਹਾਲ ਹੋਇਆ ਹੋਇਆ ਇੱਥੇ। ਦੇਖੋ ਰੋਡਾਂ ਦਾ ਕੀ ਹਾਲ ਹੈ ਬੁਰਾ ਇੱਥੇ।
ਲੋਕ ਤਾਂ ਕਹਿੰਦੇ ਕਿ ਨਗਰ ਕੌਂਸਲ ਸੜਕਾਂ ਹੀ ਬਣਾਈ ਜਾਂਦੀ ਹੈ ਜੀ।
ਸਰ, ਇੱਥੇ ਕੁਝ ਨਹੀਂ ਨਾ ਕਰ ਰਹੇ, ਸਾਡੇ ਵਾਲੇ ਏਰੀਆ 'ਚ ਆ ਕੇ ਕੁਝ ਨਹੀਂ ਕੋਈ ਕਰ ਰਿਹਾ। ਸਾਰੇ ਸਾਈਡ ਤੇ, ਸਾਰੇ ਸਾਈਡ ਤੇ ਹੀ ਹੋਰ ਹੋਰ ਪਾਸੇ ਬਣਾਈ ਜਾ ਰਹੇ ਆ, ਇੱਧਰ ਨਹੀਂ ਕੁਝ ਕਰ ਰਿਹਾ। ਇੱਥੇ ਕੋਈ ਗਟਰ ਦੀ ਪਾਈਪ ਨਹੀਂ, ਕੋਈ ਪਾ- ਪਾਣੀ ਦੀ ਪਾਈਪ ਦਾ ਨਹੀਂ ਪਤਾ, ਕੁਝ ਨਹੀਂ ਪਤਾ ਕਿਸੇ ਚੀਜ਼ ਦਾ।
ਠੀਕ ਹੈ ਜੀ।
ਹਾਂਜੀ।
ਨਗਰ ਕੌਂਸਲ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਜੀ?
ਸਰ, ਬਹੁਤ ਬੁਰਾ ਹਾਲ ਆ ਇੱਥੇ ਤਾਂ, ਦੇਖ ਲਓ ਤੁਸੀਂ, ਬਸ ਮੈਂ ਕਿਆ ਦੱਸਾਂ। ਹਾਂਜੀ।
ਦੇ ਅੰਡਰ ਹੋਣ ਦਾ ਸਾਨੂੰ ਵੀ ਕੁਝ ਹੋਵੇ ਵੀ ਹਾਂ ਫਾਇਦੇ ਹੈਗੇ ਆ। ਐਮਸੀ ਤੋਂ ਤਾਂ ਅੰਡਰ ਤੋਂ ਅ- ਜਿਹੜੇ ਐਮਸੀ ਦੇ ਨਗਰ ਉਹ 'ਚ ਨਹੀਂ ਆਉਂਦੇ ਪਿੰਡ, ਉਹ ਜ਼ਿਆਦਾ ਵਧੀਆ ਮੈਂ ਕਹਿੰਦਾ ਜੀ, ਉਹ ਜ਼ਿਆਦਾ ਵਧੀਆ ਡਿਵੈਲਪਮੈਂਟ ਆ, ਪੱਕੀਆਂ ਸੜਕਾਂ ਹੈ ਜੀ, ਕੋਈ ਗੰਦ ਨਹੀਂ ਮਿਲੂਗਾ। ਇੱਥੇ ਤਾਂ ਡੇਂਗੂ ਨਾਲ ਜੀ ਅੱਧੀ ਦੁਨੀਆ ਬਿਮਾਰ ਡੇਂਗੂ ਨਾਲ ਹੋਈ ਪਈ ਹੈ ਜੀ, ਅੱਧੀ ਦੁਨੀਆ ਜੀ ਮੱਛਰਾਂ ਨਾਲ ਬ- ਬਿਮਾਰ ਹੋ ਗਈ ਹੈ। ਕੌਣ ਹੈ ਜੀ ਉਹਦਾ ਭੁਗਤਾਨ ਕਰਨ ਵਾਲਾ? ਕੋਈ ਵੀ ਨਹੀਂ ਹੈਗਾ ਜੀ। ਤੁਸੀਂ ਜਾ ਕੇ ਦੇਖ ਲਓ, ਡੇਂਗੂ ਦੇ ਮਰੀਜ਼ ਹਰੇਕ ਜਗ੍ਹਾ ਪੂਰੇ ਮੁਹੱਲੇ 'ਚ ਮਿਲਣਗੇ। ਇੱਥੇ ਕੋਈ ਬੰਦਾ ਫੰਕਸ਼ਨ ਨਹੀਂ ਕਰ ਸਕਦਾ ਜੀ। ਸਾਨੂੰ ਕੀ ਫਾਇਦਾ ਜੀ ਐਮਸੀ ਦੇ ਹੋਣ ਦਾ ਵੀ?
ਬਹੁਤ ਦੂਰ ਕੀ ਬਾਤ ਹੈ, ਲੰਘ ਨਹੀਂ।